ਸਤਿ ਸ਼੍ਰੀ ਅਕਾਲ ਜੀ, welcome ਕਰਦੇ ਹਾਂ ਤੁਹਾਡਾ ਮੈਂ ਆਪਣੇ YouTube channel ਤੇ, Instagram page ਤੇ, ਨਾਲ Facebook page ਤੇ। ਜੀ ਆਇਆਂ ਨੂੰ, ਸਵਾਗਤ ਤੁਹਾਡਾ ਸਾਰਿਆਂ ਦਾ। ਤੇ ਪਾਰਟੀ ਵੇਅਰ ਸੂਟ ਫਿਰ ਤੋਂ ਇੱਕ ਵਾਰੀ ਆ ਗਏ ਆ ਰਿਪੀਟ ਦੇ ਵਿੱਚ ਆਪਣੇ ਕੋਲ ਸਟਾਕ, ਤੇ ਬਹੁਤ ਜ਼ਿਆਦਾ ਸੋਹਣਾ ਜਿਹੜਾ ਸਟਾਕ ਆ, ਨਵਾਂ ਵੀ ਆ ਗਿਆ ਹੈਂਡ ਵਰਕ ਦੇ ਨਾਲ। ਤੇ ਇਹ ਤੋਂ ਪਹਿਲਾਂ ਮੈਂ ਤੁਹਾਨੂੰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਚੀਜ਼ ਦੱਸ ਦਿੰਦਾ ਆ ਕਿ ਜਿੱਦਾਂ ਬਹੁਤ ਸਾਰੇ ਕਸਟਮਰ ਜਿਹੜੇ ਸੀਗੇ, ਉਹ ਡਿਮਾਂਡ ਕਰਦੇ ਸੀਗੇ ਵਿੰਟਰ ਕਲੈਕਸ਼ਨ ਦੀ। ਵਿੰਟਰ ਕਲੈਕਸ਼ਨ ਦੀਆਂ ਵੀਡੀਓ ਆਪਾਂ ਪਿੱਛੇ ਪਾ ਹਟੇ ਆ, ਜਿਹਦੇ ਵਿੱਚ ਵੈਲਵਟ ਵੀ ਪਾਤੀ ਆ ਆਪਾਂ ਤੇ ਕੋਟਰਾਈਜ਼ ਜਿਹੜੀ ਉਹ ਵੀ ਪਾਤੀ ਆ। ਤੇ ਹੁਣ ਜਿਹੜੇ ਆ ਪਾਰਟੀ ਵੇਅਰ ਸੂਟ ਸ਼ੁਰੂ ਹੋ ਗਏ ਆ, ਸੀਜ਼ਨ ਪਾਰਟੀ ਵੇਅਰ ਦਾ ਚੱਲਣ ਡਿਆ ਆ। ਤੇ ਆਜੋ ਤੁਹਾਨੂੰ ਮੈਂ ਦਿਖਾਵਾਂ ਸੂਟ, ਕਰਿਓ ਚੈੱਕ। ਇਹ ਬਲੈਕ ਸੂਟ 3D ਜਿਹੜਾ ਜੇ, ਇਹ ਆ ਗਿਆ ਜੇ ਰਿਪੀਟ ਦੇ ਵਿੱਚ, ਤੇ ਇਹ ਬੜੀ ਮੁਸ਼ਕਲ ਨਾਲ ਰਿਪੀਟ ਹੋਇਆ ਜੇ ਸਟਾਕ। ਤੇ ਤੁਸੀਂ ਬਹੁਤ ਜ਼ਿਆਦਾ ਇਹਦੀ ਡਿਮਾਂਡ ਕਰਨ ਡਏ ਹੋ ਤੇ ਬਹੁਤ ਸਾਰੇ ਆਰਡਰ ਜਿਹੜੇ ਹੈਗੇ ਮੈਨੂੰ ਕੈਂਸਲ ਵੀ ਕਰਨੇ ਪਏ ਸੀ ਇਸ ਸੂਟ ਦੇ। ਤੇ ਇਹ ਦੁਬਾਰੇ ਆ ਗਿਆ ਜੇ ਆਪਣੇ ਕੋਲ 3D, ਤੇ ਫੈਬਰਿਕ ਆਊਗਾ ਜੇ ਕਰੇਪ ਦਾ, ਤੇ ਇਹਦੀ ਬਾਟਮ, ਇਹਦੀ ਜਿਹੜੀ ਸ਼ਰਟ ਜੇ ਉਹ ਆਊਗੀ ਜੇ ਵਿਚਿੱਤਰਾ ਸਿਲਕ ਦੀ। ਤੇ ਆ ਰਿਹਾ ਇਹਦਾ ਸਾਰਾ ਫਰੰਟ ਨੈਕ ਬਣਿਆ, ਤੇ ਨਾਲ ਇਹਦੇ ਆ ਗਈ ਜੇ ਬਾਟਮ ਬਹੁਤ ਸ਼ਾਨਦਾਰ। ਆ ਗਈ ਇਹਦੀ ਬਾਟਮ ਬੜੀ ਸੋਹਣੀ ਜੀ ਕਰੇਪ ਸਿਲਕ ਦੇ ਵਿੱਚ, ਤੇ ਔਰਗੈਂਜਾ ਦਾ ਆ ਗਿਆ ਜੇ ਦੁਪੱਟਾ ਇਹਦੇ ਨਾਲ। ਬਹੁਤ ਜ਼ਿਆਦਾ ਸੋਹਣਾ ਤੇ ਬਹੁਤ ਜ਼ਿਆਦਾ ਸ਼ਾਨਦਾਰ ਸੂਟ ਜੇ 3D। ਤੇ ਇਹਦਾ ਰੇਟ ਜਿਹੜਾ ਹੈਗਾ ਜੇ, ਉਹ ਹੈਗਾ ਜੇ ਸਿਰਫ 875 ਰੁਪਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ 'ਚ। ਬਹੁਤ ਜ਼ਿਆਦਾ ਸ਼ਾਨਦਾਰ ਤੇ ਬਹੁਤ ਜ਼ਿਆਦਾ ਸੋਹਣਾ ਸਟਾਕ ਜੇ ਤੇ ਬਹੁਤ ਹੀ ਸੋਹਣੇ ਸੂਟ ਨੇ। ਅੱਗੇ ਹੈਂਡ ਵਰਕ ਦੇ ਵਿੱਚ ਕਰਿਓ ਚੈੱਕ, ਬਹੁਤ ਜ਼ਿਆਦਾ ਸੋਹਣੇ ਕੁਆਲਿਟੀ ਤੇ ਬਹੁਤ ਜ਼ਿਆਦਾ ਪਿਆਰੇ ਪਿਆਰੇ ਸੂਟ। ਤੇ ਆ ਲਓ ਜੀ, ਆ ਵੀ ਕਰਿਓ ਚੈੱਕ, ਸੂਟ ਬਹੁਤ ਸ਼ਾਨਦਾਰ ਜੇ। ਤੇ ਇਹਦੇ ਵਿੱਚ ਤੁਸੀਂ ਪਹਿਲਾਂ ਵੀ ਜਿਹੜਾ ਹੈਗਾ ਇੱਕ ਮਜੈਂਟਾ ਕਲਰ ਸੂਟ ਜਿਹੜਾ ਲਿਆ ਸੀਗਾ, ਬਹੁਤ ਜ਼ਿਆਦਾ ਸੋਹਣਾ ਸੀ। ਤੇ ਇਹਦੇ ਵਿੱਚ ਇੱਕ ਮਿੰਟ, ਮਜੈਂਟਾ ਸੂਟ ਇਹਦੇ ਨਾਲ ਦਾ ਕੱਢ ਕੇ ਦਿਓ ਇੱਕ, ਆਪਾਂ ਫਿਰ ਅੱਗੇ ਵੀਡੀਓ। ਇਹ ਸੂਟ ਆ ਸੇਮ, ਇਹਦੇ ਵਿੱਚ ਆ ਗਏ ਹੁਣ ਕਲਰ। ਪਹਿਲਾਂ ਇਹ ਸੀਗਾ ਸੇਮ ਸੂਟ ਜਿਹੜਾ ਸੀਗਾ ਸੋਲੋ ਕਲਰ ਦੇ ਵਿੱਚ, ਹੁਣ ਇਸ ਟਾਈਮ ਦੇ ਉੱਤੇ ਆ ਗਏ ਇਹਦੇ ਵਿੱਚ ਕਲਰ ਆਪਸ਼ਨ। ਤੇ ਆਜੋ ਤੁਹਾਨੂੰ ਮੈਂ ਚੈੱਕ ਕਰਾਉਣਾ ਆ, ਤੇ ਇਹ ਵੀ ਸੂਟ ਤੁਹਾਨੂੰ ਐਂਡ ਦੇ ਵਿੱਚ ਮੈਂ ਖੋਲ੍ਹ ਕੇ ਦਿਖਾ ਦਿੰਦਾ। ਤੇ ਆ ਲਓ ਜੀ, ਇਹਦੇ ਵਿੱਚ ਕਰਿਓ ਚੈੱਕ, ਕਲਰ ਆ ਗਿਆ ਜੇ ਬਹੁਤ ਸ਼ਾਨਦਾਰ ਮੋਰ ਪੰਖੀਆ ਇੰਡੀਗੋ ਸ਼ੇਡ। ਤੇ ਇਹ ਆ ਗਿਆ ਸਾਰਾ ਹੀ ਇਹਦੇ ਵਿੱਚ ਸੀਕੁਐਂਸ ਫਰੰਟ ਦੇ ਵਿੱਚ, ਨਾਲ ਥ੍ਰੈਡ ਵਰਕ ਜੇ ਬੜਾ ਸ਼ਾਨਦਾਰ। ਤੇ ਇਧਰੋਂ ਇਹਦੀ ਬਾਟਮ ਜਿਹੜੀ ਜੇ, ਇਹ ਵੀ ਆ ਗਈ ਜੇ ਫਿਓਨਾ ਸਿਲਕ ਦੀ, ਤੇ ਇਹ ਵੀ ਬੜੀ ਸ਼ਾਨਦਾਰ ਬਾਟਮ ਜੇ, 2.5-2.5 ਮੀਟਰ ਦੀ ਕੱਟ ਆ। ਦੁਪੱਟਾ ਆ ਗਿਆ ਨਾਲ ਔਰਗੈਂਜਾ ਦਾ ਸੀਕੁਐਂਸ ਵਾਲਾ, ਫੋਰ ਸਾਈਡ ਆ ਗਈ ਲੈਸ ਦੁਪੱਟੇ ਦੇ। ਤੇ ਬਹੁਤ ਸ਼ਾਨਦਾਰ ਕਲਰ ਜੇ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਇਹਦਾ ਰੇਟ ਜਿਹੜਾ ਹੈਗਾ ਜੇ 990 ਰੁਪਏ ਜੇ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੁਸੀਂ ਸਿੰਗਲ ਸੂਟ ਵੀ ਬਾਏ ਕਰ ਸਕਦੇ ਜੇ ਜੀ। ਆ ਲਓ ਜੀ, ਇਸ ਤੋਂ ਬਾਅਦ ਕਰਿਓ ਚੈੱਕ, ਬਹੁਤ ਜ਼ਿਆਦਾ ਸ਼ਾਨਦਾਰ ਆ ਗਿਆ ਜੇ ਮੂੰਗੀਆ ਸ਼ੇਡ, ਤੇ ਨਾਲ ਇਹਦੇ ਆ ਗਈ ਜੇ ਬਾਟਮ ਵਾਈਟ ਕਲਰ ਦੀ ਫਿਓਨਾ ਦੀ, ਤੇ ਨਾਲ ਹੀ ਇਹਦੇ ਆ ਗਿਆ ਜੇ ਬਹੁਤ ਸ਼ਾਨਦਾਰ ਮੈਚਿੰਗ ਦਾ ਕੰਟਰਾਸਟ, ਤੇ ਇਧਰੋਂ ਦੁਪੱਟਾ ਆ ਗਿਆ ਜੇ ਇਹਦੇ ਨਾਲ ਔਰਗੈਂਜਾ ਦਾ ਸੀਕੁਐਂਸ ਵਰਕ ਵਾਲਾ। ਰੇਟ ਇਹਦਾ ਹੈਗਾ ਜੇ 990 ਰੁਪਏ, ਸ਼ਿਪਿੰਗ ਹੈਗੀ ਜੇ ਫ੍ਰੀ। ਪੇਮੈਂਟ ਜਿਹੜੀ ਜੇ ਉਹ ਆਨਲਾਈਨ ਐਡਵਾਂਸ ਜੇ, ਕੈਸ਼ ਔਨ ਡਿਲੀਵਰੀ ਜਿਹੜੀ ਜੇ ਨਹੀਂ ਹੈਗੀ ਇਹਨਾਂ ਦੇ ਵਿੱਚ। ਤੇ ਇੱਕ ਕਲਰ ਆ ਗਿਆ ਜੇ ਇਹਦੇ ਵਿੱਚ ਮਸਟਰਡ।
ਇਹ ਵੀ ਕਰਿਓ ਚੈੱਕ, ਇਹ ਵੀ ਬੜਾ ਸ਼ਾਨਦਾਰ ਕਲਰ ਜੇ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਇਹ ਵੀ ਤੁਹਾਨੂੰ ਸੇਮ ਰੇਟ ਤੇ ਸੇਮ ਰੇਂਜ ਦੇ ਵਿੱਚ ਮਿਲ ਜੂਗਾ ਜੇ। ਤੇ ਵੀਡੀਓ ਚੱਲਦੇ ਦੇ ਵਿੱਚ ਇੱਕ ਬੇਨਤੀ ਮੈਂ ਹੋਰ ਕਰ ਦਿੰਦਾ ਆ, ਸਾਰੀਆਂ ਮੇਰੀਆਂ ਭੈਣਾਂ ਨੂੰ ਤੇ ਨਵੇਂ ਪੁਰਾਣੇ ਕਸਟਮਰ ਜਿੰਨੇ ਵੀ ਆ, ਸਾਰਿਆਂ ਨੂੰ ਰਿਕੁਐਸਟ ਇਹ ਆ ਕਿ ਜਿਹੜੇ ਸੂਟ ਤੁਸੀਂ ਵੀ ਪਿਛਲੀ ਵੀਡੀਓ 'ਚ ਬੁੱਕ ਕਰ ਲਏ ਆ, ਉਹ ਸੂਟ ਤੁਹਾਡੇ ਡਨ ਹੋ ਗਏ, ਫਾਈਨਲ ਹੋ ਗਏ ਆ, ਉਹ ਤੁਹਾਨੂੰ ਪਾਰਸਲ ਪਹੁੰਚ ਜੂਗਾ, ਮਿਲ ਜਾਣਗੇ। ਪਲੀਜ਼ ਇਹ ਨਾ ਕਰਿਆ ਕਰੋ ਕਿ ਆਹ ਵੀਡੀਓ ਵੇਖੀ ਤੇ ਪਿਛਲਾ ਆਰਡਰ ਤੁਸੀਂ ਕਹੋ ਕੈਂਸਲ ਕਰ ਦਿਓ ਤੇ ਸਾਨੂੰ ਆਹ ਭੇਜ ਦਿਓ। ਇਦਾਂ ਨਹੀਂ ਜੇ ਹੋਣਾ। ਜਿਹੜਾ ਸੂਟ ਤੁਸੀਂ ਬੁੱਕ ਕੀਤਾ, ਤੁਹਾਨੂੰ ਉਹੀ ਮਿਲੂਗਾ, ਉਹੀ ਪਹੁੰਚੂਗਾ। ਨਵਾਂ ਸੂਟ ਲੈਣਾ ਹੈ ਤਾਂ ਨਵੀਂ ਬੁਕਿੰਗ ਪਾਇਓ। ਆਰਡਰ ਕੈਂਸਲ ਹੋ ਗਏ, ਚੇਂਜ ਹੋ ਗਏ, ਕੁਛ ਨਹੀਂ ਜੇ ਹੋਣਾ। ਨਵੀਂ ਵੀਡੀਓ, ਨਵੇਂ ਸੂਟ, ਜਿਹੜੇ ਪਿੱਛੇ ਆਰਡਰ ਹੋਣਗੇ ਉਹ ਤੁਹਾਡੇ ਪਿਛਲੇ ਪਹੁੰਚਣਗੇ। ਤੇ ਆਹ ਲਓ ਜੀ, ਅੱਗੇ ਕਰੋ ਚੈੱਕ ਹੁਣ ਇਹਨੂੰ। ਬਹੁਤ ਜ਼ਿਆਦਾ ਸ਼ਾਨਦਾਰ ਜਿਹੜੀ ਜੇ ਫਿਓਨਾ ਦੇ ਵਿੱਚ ਆ ਗਈ ਬਾਟਮ ਇਹਦੀ, ਦੁਪੱਟਾ ਆ ਗਿਆ ਔਰਗੈਂਜਾ ਦਾ, ਰੇਟ ਆ ਗਿਆ ਸਿਰਫ ਤੇ ਸਿਰਫ 990 ਰੁਪਏ। ਕਰੇਪ ਸਿਲਕ ਦੀ ਸ਼ਰਟ ਜੇ, ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਜੇ ਇਹਦੀ। ਆਹ ਜੇ ਸੂਟ ਜਿਹੜਾ ਮੈਂ ਤੁਹਾਨੂੰ ਪਹਿਲਾਂ ਕਹਿਣ ਡਿਆ ਵੀ ਤੁਹਾਨੂੰ ਖੋਲ੍ਹ ਕੇ ਦਿਖਾ ਦੂੰਗਾ, ਕਰਿਓ ਚੈੱਕ ਜਰੀ ਇਹਨੂੰ ਵੀ ਸੂਟ ਨੂੰ। ਤੇ ਇਹਦੀ ਕੁਆਲਿਟੀ ਤੇ ਇਹਦਾ ਜਿਹੜਾ ਜੇ ਰੇਟ ਬਹੁਤ ਜ਼ਿਆਦਾ ਸੋਹਣਾ ਜੇ, according to quality, according to thread work ਤੇ ਫਿਨਿਸ਼ਿੰਗ ਇਹਨਾਂ ਦੀ ਬਹੁਤ ਪਿਆਰੀ ਜੇ, ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਤੇ ਸਾਰਾ ਨੈਕ ਦੇ ਉੱਤੇ ਡਿਜ਼ਾਈਨ ਆ, ਥੱਲੇ ਉਹਦੇ ਘੇਰੇ ਦੇ ਉੱਤੇ, ਤੇ ਦੁਪੱਟੇ ਜਿਹੜੇ ਜੇ ਉਹ ਆ ਗਏ ਜੇ ਇਹਦੇ ਨਾਲ ਔਰਗੈਂਜਾ ਦੇ ਸੀਕੁਐਂਸ ਵਾਲੇ। ਰੇਟ ਹੈਗਾ ਜੇ ਸਿਰਫ ਇਹਦਾ 990 ਰੁਪਏ, ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਸਿੰਗਲ ਸੂਟ ਵੀ ਤੁਸੀਂ ਮੰਗਵਾ ਸਕਦੇ ਜੇ। ਤੇ ਆ ਵੀ ਕਰਿਓ ਚੈੱਕ, ਇਹ ਆ ਗਏ ਜੇ ਹੁਣ ਹੈਂਡ ਵਰਕ ਦੇ ਵਿੱਚ, ਤੇ ਰੇਂਜ ਇਹਨਾਂ ਦੀ ਜਿਹੜੀ ਜੇ ਆ ਜੂਗੀ ਜੇ ਪਲੱਸ ਦੀ। ਹੁਣ ਚੈੱਕ ਕਰ ਲਿਓ ਹੁਣ ਇਹਦੀ। ਬਹੁਤ ਹੀ ਸੋਹਣੇ ਸੂਟ ਜੇ, ਬਹੁਤ ਜ਼ਿਆਦਾ ਸ਼ਾਨਦਾਰ ਸਟੱਫ ਜੇ। ਤੇ ਇਹਦੀ ਸ਼ਰਟ ਜਿਹੜੀ ਆਊਗੀ ਜੇ ਸ਼ਿਮਰ ਦੇ ਵਿੱਚ, ਸ਼ਿਮਰ, ਚਾਕਲੇਟ ਸ਼ਿਮਰ ਦੀ ਸ਼ਰਟ ਜੇ, ਤੇ ਨੈਕ ਦੇ ਉੱਤੇ ਸਾਰਾ ਹੀ ਇਹਦੇ ਆ ਗਿਆ ਜੇ ਥ੍ਰੈਡ ਵਰਕ ਤੇ ਹੈਂਡ ਵਰਕ, ਨਾਲ ਆ ਗਿਆ ਤਿੱਲੇ ਦਾ ਵਰਕ। ਸਾਰੀ ਸ਼ਰਟ ਦੇ ਵਿੱਚ ਬੂਟੀਆਂ ਪਈਆਂ ਮਿਲ ਜਾਣਗੀਆਂ। ਤੇ ਇਧਰੋਂ ਇਹਦੇ ਨਾਲ ਆ ਗਿਆ ਜੇ ਬਹੁਤ ਹੀ ਸ਼ਾਨਦਾਰ ਬਾਟਮ ਦਾ ਡਿਜ਼ਾਈਨ, ਤੇ ਬਹੁਤ ਜ਼ਿਆਦਾ ਸੋਹਣਾ ਬਾਟਮ ਦਾ ਡਿਜ਼ਾਈਨ ਵੇਖੋ ਕਿੰਨਾ ਹੈਵੀ ਆ। ਤੇ ਇਹਦੇ ਵਿੱਚ ਥ੍ਰੈਡ ਵਰਕ ਆ, ਤਿੱਲਾ ਵਰਕ ਆ, ਕਰੇਪ ਸਿਲਕ ਦੀ ਬਾਟਮ ਆ, 2.5-2.5 ਮੀਟਰ ਦੀ ਕੱਟ ਜੇ ਇਹਦੀ। ਤੇ ਇਹਦੇ ਨਾਲ ਦੁਪੱਟਾ ਜਿਹੜਾ ਜੇ ਉਹ ਆ ਗਿਆ ਜੇ ਔਰਗੈਂਜਾ ਦਾ ਸੀਕੁਐਂਸ ਵਾਲਾ। ਤੇ ਦੁਪੱਟਾ ਵੀ ਬਹੁਤ ਜ਼ਿਆਦਾ ਸ਼ਾਨਦਾਰ ਤੇ ਬਹੁਤ ਜ਼ਿਆਦਾ ਸੋਹਣਾ ਨਾਲ ਇਹਦੇ। ਤੇ ਇੱਕ ਵਾਰੀ ਫਿਰ ਚੈੱਕ ਕਰ ਲਓ, ਵੀ ਨੈਕ ਦੇ ਨਾਲ। ਲੈਂਥ ਜਿਹੜੀ ਜੇ ਇਹਦੀ 42 ਤੱਕ ਰੈਡੀ ਹੋ ਜਾਂਦੀ ਜੇ। ਕਰੇਪ ਸਿਲਕ ਦੀ ਆ ਗਈ ਜੇ ਬਾਟਮ, ਹੈਂਡ ਵਰਕ ਦਾ ਸੂਟ ਜੇ। ਤੇ ਇਧਰੋਂ ਥੱਲੇ ਘੇਰੇ 'ਚ ਵੀ ਸਾਰਾ ਹੈਂਡ ਵਰਕ ਤੁਸੀਂ ਵੇਖ ਸਕਦੇ ਜੇ, ਚੈੱਕ ਕਰ ਲਓ। ਬਹੁਤ ਜ਼ਿਆਦਾ ਸ਼ਾਨਦਾਰ ਜਿਹੜਾ ਹੈਂਡ ਵਰਕ ਹੈ ਘੇਰੇ ਦੇ ਵਿੱਚ ਵੀ ਹੋਇਆ। ਤੇ ਇਹਦਾ ਰੇਟ ਜਿਹੜਾ ਹੈਗਾ ਜੇ ਸਿਰਫ ਤੇ ਸਿਰਫ ਹੈਗਾ ਜੇ 1045 ਰੁਪਏ, ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਇਹਦੇ ਵਿੱਚ ਤੁਹਾਨੂੰ ਹੁਣ ਮੈਂ ਕਲਰ ਆਪਸ਼ਨਾਂ ਦਿਖਾਈ ਜਾਣਾ, ਚੈੱਕ ਕਰੀ ਜਾਇਓ। ਆ ਲਓ ਜੀ, ਰਸਟ ਸ਼ੇਡ ਆ ਗਈ, ਜਿਹਦੀ ਸਭ ਤੋਂ ਵੱਧ ਡਿਮਾਂਡ ਰਹਿੰਦੀ ਆ, ਚੈੱਕ ਕਰ ਲਓ।
ਬਹੁਤ ਹੀ ਪਿਆਰਾ ਸੂਟ ਜੇ ਤੇ ਬਹੁਤ ਜ਼ਿਆਦਾ ਸੋਹਣੀ ਸ਼ੇਡ ਜੇ, ਰਸਟ ਸ਼ੇਡ ਇਹਦੀ। ਤੇ ਇਧਰੋਂ ਬਾਟਮ ਆ ਗਈ ਸੇਮ ਨਾਲ ਕੰਟਰਾਸਟ ਮੈਚਿੰਗ ਕਰੇਪ ਸਿਲਕ ਦੀ, ਸ਼ਰਟ ਆ ਗਈ ਜੇ ਚਾਕਲੇਟ ਸ਼ਿਮਰ ਦੀ, ਦੁਪੱਟਾ ਆ ਗਿਆ ਜੇ ਨਾਲ ਔਰਗੈਂਜਾ ਦਾ ਸੀਕੁਐਂਸ ਵਾਲਾ, ਹੈਂਡ ਵਰਕ ਦਾ ਹੈਵੀ ਸੂਟ ਜੇ, ਪਾਰਟੀ ਵੀਅਰ ਸੂਟ ਜੇ। ਇਹ ਤੁਸੀਂ ਲੈ ਸਕਦੇ ਜੇ ਸਿਰਫ ਤੇ ਸਿਰਫ 1045 ਰੁਪਈਆਂ ਦੇ ਨਾਲ। ਸ਼ਿਪਿੰਗ ਦਵਾਂਗੇ ਫ੍ਰੀ ਤੁਹਾਨੂੰ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆ ਵੀ ਕਰਿਓ ਚੈੱਕ, ਇਹ ਵੀ ਆ ਗਿਆ ਜੇ ਦੁਬਾਰੇ ਰਿਪੀਟ ਦੇ ਉੱਤੇ ਆਪਣੇ ਕੋਲ। ਤੇ ਇਹ ਜਿਹੜੇ ਜਿਹੜੇ ਕਸਟਮਰ ਦੇ ਆਰਡਰ ਪੈਂਡਿੰਗ ਸੀਗੇ, ਉਹਦੇ ਵੀ ਕਲੀਅਰ ਕਰ ਦਾਂਗੇ ਤੇ ਨਵੇਂ ਆਰਡਰ ਜਿਹੜੇ ਤੁਸੀਂ ਉਹ ਵੀ ਪਾ ਸਕਦੇ ਜੇ। ਕੰਟਰਾਸਟ ਮੈਚਿੰਗ ਬਹੁਤ ਪਿਆਰੀ ਜੇ ਤੇ ਬਹੁਤ ਹੀ ਸੋਹਣਾ ਆ ਗਿਆ ਜੇ ਸੂਟ। ਤੇ ਇਹ ਤੁਸੀਂ ਇਹਦੀ ਸੇਮ ਮਾਡਲ ਦੀ ਪਿਕ ਜਿਹੜੀ ਵੀਡੀਓ ਜਿਹੜੀ ਆਪਾਂ ਅਪਲੋਡ ਕੀਤੀ ਆਪਣੇ ਪੇਜ ਦੇ ਉੱਤੇ, ਚੈੱਕ ਕਰ ਲਿਓ। ਤੇ ਇਹ ਆ ਗਿਆ ਜੇ ਇਹਦੇ ਨਾਲ ਦੁਪੱਟਾ ਸੀਕੁਐਂਸ ਵਾਲਾ ਮਸਲੀਨ ਦਾ, ਬਾਟਮ ਆ ਗਈ ਕਰੇਪ ਸਿਲਕ ਦੀ, ਬਹੁਤ ਜ਼ਿਆਦਾ ਸੋਹਣਾ ਬਾਟਮ ਤੇ ਵੀ ਹੈਵੀ ਡਿਜ਼ਾਈਨ ਹੈ। ਇਧਰੋਂ ਆ ਗਿਆ ਇਹਦੀਆਂ ਬਾਹਾਂ ਦੇ ਉੱਤੇ ਡਿਜ਼ਾਈਨ, ਬਹੁਤ ਜ਼ਿਆਦਾ ਹੈਵੀ ਇਹ ਵੀ। ਤੇ ਆਹ ਸਾਰਾ ਸ਼ਰਟ ਦੇ ਫਰੰਟ ਦੇ ਵਿੱਚ ਡਿਜ਼ਾਈਨ ਜੇ। ਤੇ ਇੰਨਾ ਜ਼ਿਆਦਾ ਵਰਕ ਜਿਹੜਾ ਤੇ ਇੰਨਾ ਜ਼ਿਆਦਾ ਸੋਹਣਾ ਹੈਵੀ ਸੂਟ ਜਿਹੜਾ ਆ ਤੁਹਾਨੂੰ ਦੇਣ ਲੱਗਾ ਮੈਂ ਸਿਰਫ ਤੇ ਸਿਰਫ 1045 ਰੁਪਈਆਂ ਦੇ ਵਿੱਚ। ਸ਼ਿਪਿੰਗ ਫ੍ਰੀ ਜੇ ਆਲ ਓਵਰ ਇੰਡੀਆ ਦੇ ਵਿੱਚ। ਆ ਵੀ ਕਰਿਓ ਚੈੱਕ, ਇਹ ਵੀ ਆ ਗਿਆ ਜੇ ਬਹੁਤ ਸ਼ਾਨਦਾਰ ਸੂਟ ਤੇ ਬਹੁਤ ਹੀ ਪਿਆਰਾ ਜਿਹੜਾ ਜੇ ਸਟੱਫ ਇਹਦਾ। ਇਹ ਵੀ ਆ ਗਿਆ ਕਰੇਪ ਸਿਲਕ ਦੇ ਵਿੱਚ। ਤੇ ਇਹਦਾ ਵੀ ਤੁਸੀਂ ਰੇਟ ਤੇ ਰੇਂਜ ਜਿਹੜੀ ਜੇ ਉਹ ਵੀ ਤੁਹਾਨੂੰ ਮੈਂ ਦੱਸ ਦੇਣਾ। ਪਹਿਲਾਂ ਸੂਟ ਚੈੱਕ ਕਰਿਓ ਤੇ ਸੂਟ ਦੀ ਕੁਆਲਿਟੀ ਚੈੱਕ ਕਰਿਓ, ਇਸ ਤੋਂ ਬਾਅਦ ਇਹਦੀਆਂ ਬਾਹਾਂ ਦੇ ਉੱਪਰ ਵਰਕ ਚੈੱਕ ਕਰ ਲਓ। ਆ ਲਓ ਜੀ, ਇਹ ਆ ਗਿਆ ਇਹਦੀਆਂ ਬਾਹਾਂ ਦੇ ਉੱਤੇ ਵਰਕ ਬਹੁਤ ਸ਼ਾਨਦਾਰ। ਤੇ ਆ ਆ ਗਿਆ ਇਹਦੇ ਪੌਂਚਿਆਂ ਦੇ ਉੱਤੇ ਵਰਕ ਬਹੁਤ ਹੀ ਸੋਹਣਾ। ਇਹਦੀਆਂ ਬਾਹਾਂ, ਪੌਂਚੇ ਤੇ ਨਾਲ ਦੁਪੱਟਾ ਜਿਹੜਾ ਜੇ ਬਹੁਤ ਜ਼ਿਆਦਾ ਸ਼ਾਨਦਾਰ ਸਟਾਈਲਿਸ਼ ਆ ਜਾਊਗਾ। ਔਰਗੈਂਜਾ ਦੇ ਵਿੱਚ ਕਰੇਪ ਸਿਲਕ ਦਾ ਸੂਟ ਜੇ ਤੇ ਔਰਗੈਂਜਾ ਦਾ ਆ ਗਿਆ ਜੇ ਦੁਪੱਟਾ, ਤੇ ਦੁਪੱਟਾ ਵੀ ਬੜਾ ਪਿਆਰਾ ਡਿਜ਼ਾਈਨਰ ਰੈਡੀ ਹੋਇਆ ਜੇ ਇਹਦੇ ਨਾਲ। ਆ ਲਓ ਜੀ। ਆ ਲਓ ਜੀ, ਕਰਿਓ ਚੈੱਕ ਇਹ ਵੀ ਸੂਟ। ਤੇ ਇਹ ਤੁਹਾਨੂੰ ਮਿਲ ਜੂਗਾ ਜੇ ਸਿਰਫ ਤੇ ਸਿਰਫ 1090 ਰੁਪਈਆਂ ਦੇ ਵਿੱਚ। ਸ਼ਿਪਿੰਗ ਦਵਾਂਗੇ ਫ੍ਰੀ। ਪੇਮੈਂਟ ਜਿਹੜੀ ਜੇ ਆਨਲਾਈਨ ਐਡਵਾਂਸ ਹੋਊਗੀ, ਕੈਸ਼ ਔਨ ਡਿਲੀਵਰੀ ਜਿਹੜੀ ਜੇ ਉਹ ਨਹੀਂ ਜੇ ਹੈਗੀ। ਲਓ ਜੀ, ਅੱਗੇ ਆ ਗਏ ਜੇ ਹੁਣ ਤੁਹਾਡੇ ਫੇਵਰੇਟ ਤੇ ਤੁਹਾਡੇ ਪਰਸਨਲ ਫੇਵਰੇਟ ਤੇ ਸਭ ਦੇ ਹਰਮਨ ਪਿਆਰੇ ਸੂਟ। ਚੈੱਕ ਕਰੋ ਪਹਿਲਾਂ ਤਾਂ ਸੂਟ ਦਾ ਕਲਰ, ਉਸ ਤੋਂ ਬਾਅਦ ਇਹਦੀ ਕੁਆਲਿਟੀ ਤੇ ਉਸ ਤੋਂ ਬਾਅਦ ਇਹਦੇ ਵਿੱਚ ਜਿਹੜਾ ਹੋਇਆ ਵਰਕ ਤੇ ਵਰਕ ਦੀ ਸਫਾਈ। ਇਹਦੇ 'ਚ ਆ ਗਿਆ ਤਿੱਲੇ ਦਾ ਵਰਕ, ਪਲੱਸ ਇਹਦੇ 'ਚ ਥ੍ਰੈਡ ਵਰਕ ਆ ਗਿਆ, ਹੈਂਡ ਵਰਕ ਆ ਗਿਆ ਸੂਟ ਦੇ ਵਿੱਚ। ਸਾਰੇ ਸੂਟ 'ਚ ਤੁਹਾਨੂੰ ਹੈਂਡ ਵਰਕ ਜਿਹੜਾ ਜੇ ਉਹ ਮਿਲ ਜੂਗਾ। ਤੇ ਇਧਰੋਂ ਸੋਹਣਾ ਜਿਹਾ ਡਿਜ਼ਾਈਨ ਜਿਹੜਾ ਜੇ ਆ ਗਿਆ ਸਾਰੀ ਫਰੰਟ ਦੇ ਵਿੱਚ। ਬਹੁਤ ਭਾਰਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਜਾਲ ਬਣਿਆ ਇਹਦੇ ਉੱਤੇ ਤੇ ਨਾਲ ਇਹਦੇ ਆ ਜਾਊਗਾ ਜੀ ਬਾਹਾਂ ਦੇ ਉੱਤੇ ਵਰਕ।
ਆਹ ਲਓ ਜੀ, ਬਾਹਾਂ ਦਾ ਵੀ ਵਰਕ ਚੈੱਕ ਕਰਿਓ, ਕਿੰਨਾ ਜ਼ਿਆਦਾ ਹੈਵੀ ਵਰਕ ਆ। ਤੇ ਰੇਟ ਸੁਣ ਕੇ ਤੇ ਤੁਸੀਂ ਹੈਰਾਨ ਰਹਿ ਜਾਓਗੇ ਵੀ ਇੰਨਾ ਸਸਤਾ ਸੂਟ ਤੇ ਇੰਨੀ ਜ਼ਿਆਦਾ ਸੋਹਣੀ ਕਢਾਈ ਤੇ ਇੰਨੀ ਜ਼ਿਆਦਾ ਸੋਹਣੀ ਕੁਆਲਿਟੀ। ਤੇ ਇਹਦੀ ਤੁਸੀਂ ਕੁਆਲਿਟੀ ਚੈੱਕ ਕਰਨੀ ਆ ਤੇ ਤੁਸੀਂ ਦੁਕਾਨ ਤੇ ਮੇਰੇ ਕੋਲ ਆਣ ਕੇ ਇਹ ਸੂਟ ਆਪਣੇ ਹੱਥੀਂ ਚੈੱਕ ਕਰਕੇ, ਫੀਲ ਕਰਕੇ ਲੈ ਸਕਦੇ ਜੇ। ਪਿਓਰ ਦੀ ਕੁਆਲਿਟੀ ਦੇ ਨਾਲ ਸੇਮ ਡਿਟੋ ਕੁਆਲਿਟੀ ਆ ਕਰੇਪ ਸਿਲਕ ਦੀ। ਤੇ ਇਹਦੇ ਨਾਲ ਆ ਗਿਆ ਜੇ ਦੁਪੱਟਾ। ਦੁਪੱਟਾ ਚੈੱਕ ਕਰਿਓ ਹੁਣ ਜਿਹੜੀ। ਆਹ ਲਓ ਜੀ, ਵਿਆਹਾਂ ਸ਼ਾਦੀਆਂ ਤੇ ਜਿੱਦਾਂ ਮਰਜ਼ੀ ਦੁਪੱਟਾ ਤੁਸੀਂ ਲੈ ਕੇ ਤੇ ਸੋਹਣਾ ਜਿਹਾ ਸੂਟ ਜਿਹੜਾ ਜੇ ਤਿਆਰ ਕਰ ਸਕਦੇ ਜੇ। ਆਹ ਲਓ ਜੀ, ਇਹ ਆ ਗਿਆ ਜੇ ਹੈਵੀ ਸਾਰਾ ਦੁਪੱਟਾ। ਇਹ ਸੂਟ ਨਹੀਂਗਾ, ਸਿਰਫ ਦੁਪੱਟਾ ਜੇ। ਦੁਪੱਟੇ ਦੇ ਉੱਤੇ ਕਿੰਨਾ ਜ਼ਿਆਦਾ ਵਰਕ ਹੈ ਇਹਦੇ। ਤੇ ਇਹਦੀ ਜਿਹੜੀ ਰੇਂਜ ਜੇ ਸੂਟ ਦੀ, ਉਹ ਤੁਹਾਨੂੰ ਆਪਾਂ ਦਵਾਂਗੇ ਸਿਰਫ ਤੇ ਸਿਰਫ 1399 ਰੁਪਈਏ। ਸ਼ਿਪਿੰਗ ਫ੍ਰੀ ਜੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। 1399 ਰੁਪਈਆਂ ਦਾ ਸੂਟ ਜੇ ਸਿਰਫ। ਇਹ ਸੋਹਣਾ ਜਿਹਾ ਕਲਰ ਤੁਸੀਂ ਔਰੰਜ ਸ਼ੇਡ ਲੈ ਸਕਦੇ ਜੇ 1399 ਰੁਪਈਆਂ ਦੇ ਨਾਲ, ਸ਼ਿਪਿੰਗ ਫ੍ਰੀ ਦੇ ਨਾਲ। ਤੇ ਇਹਦੇ ਵਿੱਚ ਅੱਗੇ ਕਰ ਲਓ ਹੁਣ ਕਲਰ ਚੈੱਕ। ਕਲਰ ਤੁਹਾਨੂੰ ਦੇਈ ਜਾਣੇ ਆਪਾਂ ਸਾਰੇ ਤੋਹਫੇ। ਆਹ ਲਓ ਜੀ, ਇਹ ਵੀ ਬਹੁਤ ਹੀ ਸ਼ਾਨਦਾਰ ਕਲਰ ਜੇ ਤੇ ਬਹੁਤ ਜ਼ਿਆਦਾ ਸੋਹਣਾ ਵਰਕ ਜੇ ਇਹਦੇ ਉੱਤੇ ਵੀ। ਹੈਵੀ ਪੂਰਾ ਪਾਰਟੀ ਵੇਅਰ ਸੂਟ ਜੇ ਸਿਰਫ ਤੇ ਸਿਰਫ 1399 ਰੁਪਈਆਂ ਦਾ। ਇੰਨੇ ਦਾ ਪਲੇਨ ਕੱਪੜਾ ਹੀ ਆਉਂਦਾ ਜਿੰਨੇ ਤੇ ਤੁਹਾਨੂੰ ਆਪਾਂ ਸੂਟ ਦੇਈ ਜਾਣ ਡਏ, ਤੇ ਸੂਟ ਵੀ ਇੰਨੇ ਜ਼ਿਆਦਾ ਸੋਹਣੇ ਹੈਵੀ ਕਿ ਤੁਸੀਂ ਇੱਕ ਵਾਰੀ ਚੀਜ਼ ਮੰਗਾਓਗੇ ਤੇ ਯਾਦ ਰੱਖੋਗੇ ਕਿ ਵਾਕਈ ਕਿਸੇ ਨੇ ਸੂਟ ਭੇਜਿਆ ਇਹ। ਆਹ ਲਓ ਜੀ, ਤੇ ਆਹ ਲਓ ਜੀ ਦੁਪੱਟਾ ਇਹਦਾ। ਦੁਪੱਟੇ ਇੰਨੇ ਜ਼ਿਆਦਾ ਹੈਵੀ ਨੇ ਕਿ ਕਿਆ ਬਾਤਾਂ ਦੁਪੱਟਿਆਂ ਦੀਆਂ ਵੀ। ਆਹ ਲਓ, ਚੈੱਕ ਕਰੋ, ਸਾਰੇ ਦੁਪੱਟੇ ਦੇ ਉੱਤੇ ਵਰਕ ਵੇਖੋ ਕਿੰਨਾ ਹੈ। ਇਹਦੀ ਰੇਂਜ ਜਿਹੜੀ ਜੇ ਸੂਟ ਦੀ ਸਿਰਫ ਤੁਹਾਨੂੰ ਆਪਾਂ ਦੇਣ ਲੱਗੇ ਹਾਂ ਅੱਜ 1399 ਰੁਪਈਆਂ ਦੇ ਵਿੱਚ, ਸਸਤੀ ਜਿਹੀ ਰੇਂਜ ਤੇ ਟੌਪ ਦੀ ਕੁਆਲਿਟੀ। ਚੈੱਕ ਕਰਿਓ, ਦੁਕਾਨ ਤੇ ਆਣ ਕੇ ਚੈੱਕ ਕਰ ਲਿਓ, ਆਨਲਾਈਨ ਆਫਲਾਈਨ ਜਿੱਦਾਂ ਮਰਜ਼ੀ ਚੈੱਕ ਕਰ ਲਿਓ। ਰੇਟ ਸਿਰਫ 1399 ਰੁਪਈਏ। ਲਓ ਵੀ ਅੱਗੇ ਆ ਗਈ ਜੇ ਸ਼ੇਡ, ਆ ਗਈ ਮੈਰੂਨ, ਤੇ ਬਹੁਤ ਹੀ ਸੋਹਣੀ ਸ਼ੇਡ ਜੇ ਤੇ ਬਹੁਤ ਜ਼ਿਆਦਾ ਸੋਹਣਾ ਸੂਟ ਜੇ। ਕੰਟਰਾਸਟ ਤੁਸੀਂ ਵੇਖ ਸਕਦੇ ਜੇ ਕਿੰਨੇ ਪਿਆਰੇ ਇਹਨਾਂ ਦੇ। ਤੇ ਇਹ ਨਾਲ ਇਹਦੇ ਦੁਪੱਟਾ ਸੇਮ ਆ ਜਾਊਗਾ ਜੇ ਫੇਰ ਉਦਾਂ ਹੀ, ਬਾਹਾਂ ਦੇ ਉੱਤੇ ਵਰਕ ਵੀ ਸੇਮ ਆ ਜਾਊਗਾ। ਦੁਪੱਟੇ ਤੁਹਾਨੂੰ ਮੈਂ ਸਾਰੇ ਖੋਲ੍ਹ ਕੇ ਦਿਖਾ ਦਿੰਦਾ ਕਿਉਂਕਿ ਦੁਪੱਟੇ ਬਹੁਤ ਜ਼ਿਆਦਾ ਹੈਵੀ ਦੁਪੱਟੇ ਇਹਨਾਂ ਦੇ। ਆ ਰਿਹਾ। ਇਹ ਵੀ ਤੁਸੀਂ ਲੈ ਸਕਦੇ ਜੇ ਸਿਰਫ ਤੇ ਸਿਰਫ 1399 ਰੁਪਈਆਂ ਦੇ ਨਾਲ। ਤੇ ਇਹ ਸੀਗਾ ਆਪਣੇ ਕੋਲ ਕਰੇਪ ਦਾ ਸੂਟ, ਬਹੁਤ ਸ਼ਾਨਦਾਰ। ਆਹ ਲਓ ਜੀ, ਅੱਗੇ ਆ ਗਿਆ ਜੇ ਰਸਟ ਸ਼ੇਡ। ਸਭ ਤੋਂ ਜ਼ਿਆਦਾ ਡਿਮਾਂਡ ਦੇ ਵਿੱਚ ਕਲਰ ਜਿਹੜਾ ਇਸ ਟਾਈਮ ਤੇ ਉੱਤੇ ਆ, ਉਹ ਆ ਗਿਆ ਰਸਟ। ਤੇ ਇਹ ਤੁਸੀਂ ਲੈ ਸਕਦੇ ਜੇ ਹੈਂਡ ਵਰਕ ਦੇ ਨਾਲ, ਮਸ਼ੀਨ ਵਰਕ ਦੇ ਨਾਲ, ਤਿੱਲਾ ਵਰਕ, ਤੇ ਪਲੱਸ ਇਹਦੇ ਵਿੱਚ ਆ ਜਾਊਗਾ ਜੇ ਲੈਸ ਵਰਕ ਦੁਪੱਟੇ ਦੇ ਉੱਤੇ ਬੜਾ ਸ਼ਾਨਦਾਰ। ਤੇ ਦੁਪੱਟਾ ਚਿਨੌਨ ਦਾ ਪੂਰਾ ਫੁੱਲ ਜਾਲ ਦਾ ਭਰਿਆ ਤੇ ਪੱਲੇ ਬਹੁਤ ਜ਼ਿਆਦਾ ਹੈਵੀ ਦੁਪੱਟੇ ਦੇ। ਤੇ ਇਧਰੋਂ ਨਾਲ ਆ ਗਿਆ ਜੇ ਇਹਦੇ ਬਾਹਾਂ ਦੇ ਉੱਤੇ ਵਰਕ।
ਆ ਲਓ, ਚੈੱਕ ਕਰੋ ਰਸਟ ਨੂੰ ਵੀ। ਆ ਲਓ ਜੀ, ਤੇ ਇਹ ਇਹਦਾ ਆ ਗਿਆ ਜੇ ਨਾਲ ਦੁਪੱਟਾ। ਦੁਪੱਟਾ ਵੀ ਤੁਹਾਨੂੰ ਮੈਂ ਦਿਖਾ ਦੇਣਾ ਹੈ। ਆ ਲਓ, ਕਰੋ ਚੈੱਕ ਦੁਪੱਟਾ। ਸਿਰਫ ਤੇ ਸਿਰਫ ਇਹਦਾ ਰੇਟ ਹੈਗਾ ਜੇ 1399 ਰੁਪਈਏ। ਸ਼ਿਪਿੰਗ ਆਪਾਂ ਦੇ ਦਾਂਗੇ ਤੁਹਾਨੂੰ ਫ੍ਰੀ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਸਿੰਗਲ ਸੂਟ ਵੀ ਤੁਸੀਂ ਮੰਗਵਾ ਸਕਦੇ ਜੇ ਸਾਡੇ ਕੋਲ। ਆਨਲਾਈਨ ਤੇ ਆਫਲਾਈਨ ਦੋਵਾਂ ਤਰੀਕਿਆਂ ਦੇ ਨਾਲ ਇਹ ਤੁਹਾਨੂੰ ਅਵੇਲੇਬਲ ਮਿਲ ਜੂਗਾ ਜੀ। ਤੇ ਇਹ ਸੀਗਾ ਸਾਡੇ ਕੋਲ ਸੋਹਣਾ ਜਿਹਾ ਸਟਾਕ। ਤੇ ਇਹਦੇ ਵਿੱਚ ਤੁਹਾਨੂੰ ਮੈਂ ਹੋਰ ਵੀ ਦਿਖਾ ਦੇਣਾ, ਮੋਰਾਂ ਵਾਲੇ ਆਪਣੇ ਕੋਲ ਸੂਟ ਆ ਗਏ ਬੜੇ ਬੜੇ ਸੋਹਣੇ, ਉਹਦੀ ਵੀਡੀਓ ਵੀ ਆਪਾਂ ਪੋਸਟ ਕਰ ਦਾਂਗੇ। ਆਹ ਲਓ। ਇਹਦੇ ਵਿੱਚ ਵੀ ਕਲਰ ਜਿਹੜੇ ਆਪਣੇ ਕੋਲ ਘੱਟ ਤੋਂ ਘੱਟ ਵੀ, ਜ਼ਿਆਦਾ ਨਹੀਂ ਤੇ 10 ਕਲਰ ਆ ਗਏ ਆ, 10 ਨਹੀਂ ਤੇ ਮੇਰੇ ਖਿਆਲ ਚ 9, ਹਾਂ, 9 ਜਾਂ 10 ਕਲਰ ਇਹਦੇ ਵਿੱਚ ਵੀ ਆ ਗਏ ਆਪਣੇ ਕੋਲ। ਸਾਰੇ ਕਲਰ ਦੀ ਵੀਡੀਓ ਜਿਹੜੀ ਆ ਪੋਸਟ ਕਰ ਦਾਂਗੇ, ਫੋਟੋਆਂ ਜਿਹੜੀਆਂ ਆਪਾਂ ਗਰੁੱਪ ਦੇ ਵਿੱਚ ਪਾ ਲਾਂਗੇ। ਤੇ ਤੁਸੀਂ ਇਹ ਸਟਾਕ ਸਾਡੇ ਕੋਲ ਲੈ ਸਕਦੇ ਜੇ ਆਨਲਾਈਨ ਤੇ ਆਫਲਾਈਨ ਦੋਵੇਂ ਤਰੀਕਿਆਂ ਦੇ ਨਾਲ। ਤੇ ਇਹਦੇ ਵਾਸਤੇ ਤੁਹਾਨੂੰ ਜੇ ਆਫਲਾਈਨ ਲੈਣਾ, ਤੁਸੀਂ ਸਾਡੇ ਕੋਲ ਸ਼ਾਪ ਤੇ ਆ ਜਾਓ। ਰਾਜੇ ਸਾਂਸੀ ਸਾਡੀ ਸ਼ਾਪ ਹੈ Anhadh Arts Boutique ਨਾਮ ਤੋਂ, ਤੁਸੀਂ ਉੱਥੇ ਆਣ ਕੇ ਵੀ ਵਿਜ਼ਿਟ ਕਰ ਸਕਦੇ ਜੇ। ਤੇ ਜੇ ਤੁਸੀਂ ਆਨਲਾਈਨ ਮੰਗਾਉਣਾ ਤਾਂ ਮੇਰੇ ਦਿੱਤੇ ਹੋਏ WhatsApp number ਤੇ ਸਕਰੀਨਸ਼ਾਟ ਲੈ ਕੇ ਆਪਣਾ ਐਡਰੈਸ ਭੇਜ ਦਿਓ, ਪਲੱਸ ਕਨਫਰਮ ਜ਼ਰੂਰ ਕਰਾ ਲਿਓ ਪੇਮੈਂਟ ਕਰਨ ਤੋਂ ਪਹਿਲਾਂ ਸੂਟ, ਕਿਉਂਕਿ ਕੈਸ਼ ਔਨ ਡਿਲੀਵਰੀ ਆਪਾਂ ਕਰਦੇ ਨਹੀਂ ਜੀ। ਤੇ ਬਾਕੀ ਹੋਰ ਨਵਾਂ ਸਟਾਕ ਤੇ ਨਵੀਆਂ ਵੀਡੀਓ ਵੇਖਣ ਲਈ ਮੇਰੇ YouTube channel ਨੂੰ ਸਬਸਕ੍ਰਾਈਬ ਕਰ ਲਿਓ, Instagram page ਨੂੰ ਫੋਲੋ ਕਰਿਓ ਤੇ Facebook page ਤੇ ਵੀ ਤੁਹਾਨੂੰ ਮਿਲਾਂਗੇ ਅਵੇਲੇਬਲ ਜੀ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।